ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਜਿਹੇ ਰੁੱਖਾਂ ਬਾਰੇ ਦੱਸਾਂਗੇ, ਅਜਿਹੇ ਰੁੱਖਾਂ ਦੇ ਦਰਸ਼ਨ ਕਰਵਾਵਾਂਗੇ ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੱਥਾਂ ਦੁਆਰਾ ਲਗਾਏ ਹੋਏ ਨੇ। ਤੇ ਹੈਰਾਨੀ ਦੀ ਗੱਲ ਇਹ ਹੈ, ਪੂਰੇ ਪੰਜਾਬ ਦੇ ਵਿੱਚ ਇਹ ਰੁੱਖ ਸਿਰਫ ਇਸੇ ਥਾਂ ਤੇ ਹੁੰਦੇ ਨੇ, ਹੋਰ ਪੰਜਾਬ ਦੇ ਵਿੱਚ ਇਹ ਕਿਸੇ ਵੀ ਥਾਂ ਤੇ ਨਹੀਂ ਹੁੰਦੇ। ਕਈ ਲੋਕਾਂ ਨੇ ਇੱਥੋਂ ਇਹਨਾਂ ਰੁੱਖਾਂ ਦੇ ਬੀਜ ਲਿਜਾ ਕੇ ਹੋਰ ਜਗ੍ਹਾ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਰੁੱਖ ਹੋਰ ਕਿਤੇ ਵੀ ਕਾਮਯਾਬ ਨਹੀਂ ਹੋਏ। ਕਿਹਾ ਜਾਂਦਾ ਕਿ ਬੀਜ ਸੁੱਕ ਜਾਂਦੇ ਸਨ ਜਦੋਂ ਲੋਕ ਇਹਨਾਂ ਰੁੱਖਾਂ ਦੇ ਬੀਜ ਇੱਥੋਂ ਲੈ ਕੇ ਗਏ। ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਰੁੱਖ ਲੱਗੇ ਹੋਏ ਨੇ। ਤਿੰਨ ਚਾਰ ਪਹਾੜੀਆਂ ਦੇ ਉੱਤੇ ਤੁਹਾਨੂੰ ਸਿਰਫ ਇਹੀ ਰੁੱਖ ਦਿਖਾਈ ਦੇਣਗੇ, ਹੋਰ ਕੋਈ ਵੀ ਰੁੱਖ ਦਿਖਾਈ ਨਹੀਂ ਦਿੰਦਾ। ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਸਾਰਾ ਜੰਗਲ ਹੈ, ਪਹਾੜੀ ਇਲਾਕਾ ਹੈ ਤੇ ਇਹਨਾਂ ਪਹਾੜੀਆਂ ਤੇ ਸਿਰਫ ਇਹੀ ਰੁੱਖ ਦਿਖਾਈ ਦਿੰਦੇ ਨੇ। ਇਹ ਰੁੱਖ ਛੱਲ ਦੇ ਦਰਖਤ ਨੇ। ਤੇ ਅਸੀਂ ਖੜ੍ਹੇ ਹਾਂ ਅੱਜ ਰੋਪੜ ਜ਼ਿਲ੍ਹੇ ਦੇ ਪਿੰਡ ਬਸਾਲੀ ਦੇ ਵਿੱਚ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੰਦਰਾਂ ਵੀਹ ਕਿਲੋਮੀਟਰ ਤੇ ਨੂਰਪੁਰ ਬੇਦੀ ਤੋਂ ਲਗਭਗ ਚਾਰ ਕਿਲੋਮੀਟਰ ਦੂਰ ਹੈ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਸੰਮਤ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਆਏ ਸਨ ਤੇ ਇੱਥੇ ਰਹਿ ਕੇ ਹੀ ਗੁਰੂ ਜੀ ਨੇ ਖੇੜਾ ਕਮਲੋਟ ਦਾ ਯੁੱਧ ਵੀ ਜਿੱਤਿਆ ਸੀ। ਤੇ ਇੱਥੇ ਗੁਰਦੁਆਰਾ ਝਿੜੀ ਸਾਹਿਬ ਝਿੜੀ ਸਾਹਿਬ ਵੀ ਬਣਿਆ ਹੋਇਆ। ਜਦੋਂ ਗੁਰੂ ਜੀ ਇੱਥੇ ਆਏ ਤੇ ਉਹਨਾਂ ਨੇ ਇੱਥੇ ਜਦੋਂ ਯੁੱਧ ਜਿੱਤਿਆ ਖੇੜਾ ਕਮਲੋਟ ਦਾ, ਪਹਾੜੀ ਰਾਜਿਆਂ ਦੇ ਨਾਲ ਲੜਾਈ ਹੋਈ, ਤਾਂ ਗੁਰੂ ਜੀ ਨੇ ਇੱਥੇ ਜਿਹੜੇ ਆ ਇਹ ਛੱਲ ਦੇ ਜਿਹੜੇ ਬੀਜ ਖਿਲਾਰੇ ਸਨ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਝਿੜੀ ਸਾਹਿਬ। ਤੇ ਜਦੋਂ ਗੁਰੂ ਜੀ ਨੇ ਇੱਥੇ ਛੱਲ ਦੇ ਬੀਜ ਖਿਲਾਰੇ ਸਨ ਤੇ ਤੇ ਇਹਨਾਂ ਛੱਲ ਦੇ ਰੁੱਖਾਂ ਕਾਰਨ ਹੀ ਇਸ ਜਗ੍ਹਾ ਦਾ ਨਾਮ ਝਿੜੀ ਸਾਹਿਬ ਪੈ ਗਿਆ, ਗੁਰਦੁਆਰਾ ਝਿੜੀ ਸਾਹਿਬ ਪੈ ਗਿਆ। ਤੇ ਇੱਥੇ ਇਹ ਰੁੱਖ ਹਾਲੇ ਵੀ ਜਿਹੜੇ ਹੈ ਅੱਗੇ ਅੱਗੇ ਵੱਧਦੇ ਜਾਂਦੇ ਨੇ। ਤੇ ਦੋਸਤੋ, ਇਹਨਾਂ ਰੁੱਖਾਂ ਨੂੰ ਕੋਈ ਵੀ ਵੱਢ ਨਹੀਂ ਸਕਦਾ। ਇਸ ਪਿੰਡ ਦੇ ਵਿੱਚ ਕੋਈ ਵੀ ਇਹਨਾਂ ਰੁੱਖਾਂ ਨੂੰ ਨਹੀਂ ਵੱਢਦਾ। ਇਹ ਰੁੱਖ ਆਪਣੇ ਆਪ ਹੀ ਕੁਦਰਤੀ ਤਰੀਕੇ ਨਾਲ ਹੀ ਉੱਗਦੇ ਨੇ ਤੇ ਕੁਦਰਤੀ ਤਰੀਕੇ ਨਾਲ ਹੀ ਢਹਿ ਢੇਰੀ ਹੋ ਜਾਂਦੇ ਨੇ। ਇਹਨਾਂ ਨੂੰ ਵੱਢਣ ਤੇ ਪੂਰੀ ਤਰ੍ਹਾਂ ਮਨਾਹੀ ਹੈ। ਲੋਕ ਗੁਰੂ ਜੀ ਦੇ ਸਤਿਕਾਰ ਵਜੋਂ ਵੀ ਇਹਨਾਂ ਰੁੱਖਾਂ ਨੂੰ ਨਹੀਂ ਵੱਢਦੇ। ਬਹੁਤ ਵੱਡੀ ਤਾਦਾਦ ਦੇ ਵਿੱਚ ਰੁੱਖ ਨੇ, ਕਈ ਪਹਾੜੀਆਂ ਦੇ ਉੱਤੇ ਰੁੱਖ ਨੇ, ਪਰ ਸਾਡੇ ਕੋਲ ਇੰਨਾ ਵਧੀਆ ਕੈਮਰਾ ਨਾ ਹੋਣ ਕਰਕੇ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਪਰ ਜਿੰਨੀ ਵੀ ਜਾਣਕਾਰੀ ਸਾਨੂੰ ਮਿਲੀ ਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਾਂ ਲੋਕਾਂ ਤੱਕ ਵੀ ਪਹੁੰਚਾਇਓ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਗੁਰੂ ਮਹਾਰਾਜ ਜੀ ਨੇ ਇੱਥੇ ਆ ਕੇ ਇਹ ਰੁੱਖ ਲਗਾਏ ਸਨ ਤੇ ਇਹ ਸਿਰਫ ਇਸੇ ਸਥਾਨ ਤੇ ਹੁੰਦੇ ਨੇ, ਇਹ ਇੱਥੋਂ ਦੇ ਨਾਲ ਦੇ ਪਿੰਡਾਂ ਦੇ ਵਿੱਚ ਵੀ ਨਹੀਂ ਹੁੰਦੇ। ਕਿਉਂਕਿ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਉਹ ਬਹੁਤ ਦੂਰ ਤੱਕ ਫੈਲੀਆਂ ਹੋਈਆਂ ਨੇ, ਸੈਂਕੜੇ ਕਿਲੋਮੀਟਰ ਤੱਕ ਜਾਂਦੀਆਂ ਨੇ, ਪਰ ਇਸ ਸਥਾਨ ਤੋਂ ਇਲਾਵਾ ਇਹ ਰੁੱਖ ਹੋਰ ਕਿਤੇ ਵੀ ਨਹੀਂ ਹੁੰਦੇ।
ਸੋ ਮਿੱਤਰੋ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਜਿਹੜੇ ਮਿੱਤਰ ਫੇਸਬੁੱਕ ਤੇ ਦੇਖਦੇ ਨੇ ਉਹ ਪੇਜ ਨੂੰ ਫੋਲੋ ਕਰ ਲਿਓ ਤੇ ਜਿਹੜੇ YouTube ਤੇ ਦੇਖਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਇੱਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਸੋ ਮਿੱਤਰੋ, ਜੁੜੇ ਰਹੋ, ਇਸ ਤਰ੍ਹਾਂ ਦੀਆਂ ਇਤਿਹਾਸਕ ਜਾਣਕਾਰੀ ਭਰਪੂਰ ਵੀਡੀਓ ਸਾਡੇ ਫੇਸਬੁੱਕ ਪੇਜ ਤੇ YouTube channel ਤੇ ਆਉਂਦੀਆਂ ਰਹਿਣਗੀਆਂ। ਸੋ ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।